ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਰਬੀ, ਅੱਜ ਮੈਂ Ludhiana ਦੇ Kent Nahar ਦੇ ਵਿੱਚ ਆਇਆ ਹਾਂ। ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਨਹਿਰ ਤੋਂ ਦੋ ਮੋਟਰਸਾਈਕਲ ਕੱਢੇ ਆ। ਇਸ ਵਕਤ ਡੇਹਲੋਂ ਥਾਣੇ ਦੀ ਪੁਲਿਸ ਹੈਗੀ ਆ ਜੋ ਮੌਕੇ ਤੇ ਮੋਟਰਸਾਈਕਲ ਨੂੰ ਨਹਿਰ ਤੋਂ ਕੱਢ ਕੇ ਲੈ ਕੇ ਜਾਇਆ ਜਾ ਰਿਹਾ। ਤੇ ਸਾਡੇ ਵਿੱਚ ਹਰਪ੍ਰੀਤ ਜੀ ਹੈਗੇ, ਇਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਮੋਟਰਸਾਈਕਲ ਕੱਢੇ ਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਸਾਨੂੰ ਇੱਕ ਫੋਨ ਮਸੂਲ ਹੋਇਆ ਸੀਗਾ ਜੀ ਤੇ ਮੁੱਖ ਥਾਣਾ ਮੁਨਸ਼ੀ ਨੂੰ ਕਿ ਆਪਣਾ Kent Nahar ਦੇ ਵਿੱਚ ਕੁਛ ਕੁ ਮੋਟਰਸਾਈਕਲ ਬਰਾਮਦ ਹੋਏ ਆ ਤੇ ਇਹਨਾਂ ਦੀ ਰਿਕਵਰੀ ਕਰਾਉਣ ਵਾਸਤੇ ਅਸੀਂ ਇੱਥੇ ਆਏ ਹਾਂ।
ਹਾਂਜੀ ਜੀ। ਠੀਕ ਠੀਕ।
ਹਾਂਜੀ।
ਇਹ ਕੋਈ ਪਤਾ ਲੱਗਿਆ ਕਿ ਇਹਨਾਂ ਹਾਲਤ ਦੇ ਵਿੱਚ?
ਦੇ ਵਿੱਚ ਨੇ ਜੀ। ਹਾਂਜੀ, ਇਹਨਾਂ ਦੇ ਓਨਰ ਦੇ ਬਾਰੇ ਕੋਈ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਤੇ ਅਸੀਂ ਇਹਨਾਂ ਦਾ ਇੰਜਣ ਨੰਬਰ ਜਾਂ ਫਿਰ ਚਾਸੀ ਨੰਬਰ ਦੇਖ ਕੇ ਆਪਾਂ ਇਹਨਾਂ ਦਾ ਪਤਾ ਕਰਾਵਾਂਗੇ ਜੀ ਵੀ ਇਹਨਾਂ ਦੇ ਮਾਲਕ ਕੌਣ ਨੇ।
ਠੀਕ। ਕੋਈ ਵਾਰਦਾਤ ਹੋਈ ਹੋਈ ਹੈ ਕਿ ਉਹਦੇ?
ਨਹੀਂ, ਵਾਰਦਾਤ ਦਾ ਤਾਂ ਸਾਨੂੰ ਇਸ ਸਮੇਂ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਆਈ ਨਹੀਂ।
ਠੀਕ।
ਤੇ ਹਾਲ ਦੀ ਘੜੀ ਦੇ ਵਿੱਚ ਤਾਂ ਸਾਨੂੰ ਸਿਰਫ ਮੋਟਰਸਾਈਕਲਾਂ ਦੇ ਬਾਰੇ ਦੱਸਿਆ ਗਿਆ ਸੀਗਾ।
ਠੀਕ ਹੈ।
ਬਾਕੀ ਜੇ ਇਹੋ ਜਿਹੀ ਕੋਈ ਗੱਲਬਾਤ ਹੋਈ, ਅਸੀਂ ਵਿੱਚ ਟਰੇਸ ਕਰਾਂਗੇ ਇਹਦੇ 'ਚ।
ਠੀਕ।
ਠੀਕ ਹੈ ਜੀ।
ਸੋ ਤੁਸੀਂ ਦੇਖਿਆ, ਡੇਹਲੋਂ ਥਾਣੇ ਤੋਂ ਆਏ ਹਰਪ੍ਰੀਤ ਸਿੰਘ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।